ਜਦੋਂ ਦੇਖਦੇ ਹਾਂ ਕਿ ਤੀਰਅੰਦਾਜ਼ੀ ਤੇ ਖਾਸ ਤੌਰ ਤੇ ਜਦੋਂ ਪੰਥ ਦੇ ਨਾਲ ਜੋੜ ਕੇ ਦੇਖੀਏ ਤਾਂ ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਆਉਂਦੀ ਆ।
ਅੱਜ ਤਾਈਂ ਜਿਹੜੇ ਯੁੱਧ ਹੋਏ ਆ, ਉਹ ਸਾਰੇ ਏਸੀ archery ਨਾਲ ਹੀ ਹੋਏ ਆ। ਜਿਹੜੀ traditional archery ਹੈ, ਇਸੀ ਦਾ ਇਸਤੇਮਾਲ ਕੀਤਾ ਜਾਂਦਾ ਸੀ। ਇਹੋ ਜਿਹੀ ਜਿਹੜੇ ਆਪਾਂ ਇਕਵਿਪਮੈਂਟ ਯੂਜ਼ ਕਰਦੇ ਹਾਂ, ਕਮਾਨ ਯੂਜ਼ ਕਰਦੇ ਹਾਂ, ਤੀਰ ਯੂਜ਼ ਕਰਦੇ ਹਾਂ, ਉਹ ਇਸਤੇਮਾਲ ਹੁੰਦੇ ਸੀ।
ਜਦੋਂ ਪਹਿਲਾਂ ਜੰਗਾਂ ਵਗੈਰਾ ਹੁੰਦੀਆਂ ਸੀ, ਉਹਨਾਂ 'ਚ ਇਹੀ archery ਦਾ ਜ਼ਿਕਰ ਹੁੰਦਾ ਸੀ।
ਜਿਹੜੀ ਜੰਗਾਂ ਹੋਈਆਂ, traditional archery ਦੇ ਬਲਬੂਤੇ ਤੇ ਹੀ ਹੋਈਆਂ, ਔਰ ਬੜੀਆਂ ਬੜੀਆਂ ਜੰਗਾਂ ਦੀ ਜਿਹੜੀ ਜਿੱਤ ਹੋਈ ਹੈ, ਉਹ ਵੀ traditional archery ਦੇ ਬੇਸ ਤੇ ਹੀ ਹੋਈ ਹੈ।
ਪਰ ਜੇ
ਓਲੰਪਿਕ archery ਤਾਂ ਹੁਣ ਆਈ ਹੈ। ਜ਼ਮੀਨ ਤੇ ਲੇਟੇ ਹੋਈ ਚੀਜ਼ ਨੂੰ ਮਾਰਨਾ, ਲੇਟ ਕੇ ਕਰਨਾ, ਬੈਠ ਕੇ ਕਰਨਾ, ਘੁੰਮ ਕੇ ਕਰ ਤੀਰ ਛੱਡਣਾ, ਇਹ ਸਭ ਚੀਜ਼ਾਂ ਇਹਦੇ ਵਿੱਚ traditional archery ਦੇ।
ਸਿੱਖੀ ਸਿਧਾਂਤਾਂ ਨੇ ਕਿਉਂ ਨਹੀਂ ਇਹਨੂੰ ਅੱਗੇ ਵਧਾਇਆ ਹੈਗਾ ਜਾਂ ਸਿੱਖੀ ਸਿਧਾਂਤ ਕਿਉਂ ਨਹੀਂ ਵਧਾਏ ਗਏ ਇਹਦੇ 'ਚ ਅੱਗੇ? ਕਿ ਆਖਰ ਇਹ ਸਾਡੀ ਜਿਹੜੀ ਇੱਕ ਤਰ੍ਹਾਂ ਦੀ ਗੁਰੂਆਂ ਦੀ ਦੇਣ ਹੀ ਮੰਨਦੇ ਹਾਂ ਅਸੀਂ ਤਾਂ, ਹਾਲਾਂਕਿ ਚਲੋ ਇਹਦਾ ਬਹੁਤ ਸਮਾਂ ਪਹਿਲਾਂ ਦਾ ਰਿਕਾਰਡ ਹੈਗਾ।
ਸਾਡਾ ਇਹ ਵਿਰਸਾ ਹੈਗਾ, ਸਾਨੂੰ ਇਹ ਸਾਨੂੰ ਦੱਸਣਾ ਚਾਹੀਦਾ ਇਸ ਸ਼ਰਮ ਕਾਹਦੀ ਹੈਗੀ ਹੈ।
ਹੂੰ ਹੂੰ
ਇਹ ਪਾ ਕੇ ਨਿਕਲੋ, ਦੇਖੋ ਤੁਸੀਂ, ਲੋਕ ਪਸੰਦ ਕਰਦੇ ਹੈ।
ਧਾਰਮਿਕ ਤੌਰ ਤੇ ਚੀਜ਼ ਜੁੜੀ ਹੋਣ ਦਾ ਮਹੱਤਵ ਵੀ ਜ਼ਿਆਦਾ ਹੁੰਦਾ। ਫਿਰ ਉਹਦੇ ਹਿਸਾਬ ਦੇ ਨਾਲ ਕਿਉਂ ਨਹੀਂ ਲੋਕਾਂ ਨੇ ਜੇ ਦੇਖਿਆ ਜਾਵੇ ਕੋਸ਼ਿਸ਼ਾਂ ਕਰੀਆਂ ਹੈਗੀਆਂ ਵੀ ਇਹਨੂੰ ਇਸ ਚੀਜ਼ ਨੂੰ ਹੋਰ ਪ੍ਰਫੁੱਲਤ ਕਰੀਏ?
ਹੁਣ ਦੇਖੋ ਜੀ, ਧਾਰਮਿਕ ਸੰਸਥਾਵਾਂ ਹੈਗੀਆਂ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਕਿ ਉਹਨਾਂ ਨੇ ਗੱਤਕੇ ਦੇ ਉੱਤੇ ਜਾਂ ਤੀਰਅੰਦਾਜ਼ੀ ਦੇ ਉੱਤੇ ਕੰਮ ਜ਼ਿਆਦਾ ਕਰਨਾ ਹੈ ਕਿ ਉਹਨਾਂ ਨੇ ਲੰਗਰ ਦੇ ਉੱਤੇ ਜ਼ਿਆਦਾ ਕੰਮ ਕਰਨਾ ਹੈ। ਜਿਹੜੇ ਅਸੀਂ ਅੱਜ ਅਸੀਂ ਖੜ੍ਹੇ ਹੈ ਨਾ, ਇਹ ਇਸ ਵਿੱਦਿਆ ਕਰਕੇ ਹੀ ਖੜ੍ਹੇ ਹਾਂ, ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਐਗਜ਼ਾਮਪਲ ਸੈੱਟ ਕੀਤੇ ਸੀ ਨਾ ਦੂਰੀ ਦੇ, ਨਿਸ਼ਾਨੇਬਾਜ਼ੀਆਂ ਦੇ, ਉਹ ਉਹ ਉਹਦੇ ਬਾਅਦ ਕੋਈ ਸੈੱਟ ਨਹੀਂ ਕਰ ਸਕਿਆ।
ਹੂੰ ਸਤਿ ਸ਼੍ਰੀ ਅਕਾਲ ਜੀ। ਜਦੋਂ ਸਿੱਖ ਪੰਥ ਦੀ ਗੱਲ ਕਰਦੇ ਹਾਂ ਤਾਂ ਉਹਦੇ 'ਚ ਜ਼ਿਕਰ ਕਈ ਪੜਾਵ ਦਾ ਆਉਂਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਤੱਕ ਦਾ ਜੇ ਸਫ਼ਰ ਦੇਖੀਏ ਤਾਂ ਹਰ ਇੱਕ ਗੁਰੂ ਦੀ ਇੱਕ ਅਲੱਗ ਆਪਣਾ ਰਸਤਾ ਰਿਹਾ। ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਜੇ ਕਹੀਏ ਤਾਂ ਹਰ ਇੱਕ ਦਾ ਆਪਦਾ ਆਪਦਾ ਯੋਗਦਾਨ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਦੋਂ ਗੱਲ ਆਉਂਦੀ ਹੈ ਤਾਂ ਆਮ ਤੌਰ ਤੇ ਅਸੀਂ ਇੱਕ ਲੜਾਕਿਆਂ ਦੇ ਤੌਰ ਤੇ ਦੇਖਦੇ ਹਾਂ, ਤੇ ਜਿਨ੍ਹਾਂ ਨੇ ਹਾਲਾਂਕਿ ਪੂਰਾ ਪਰਿਵਾਰ ਵਾਰਿਆ ਇਸ ਲਈ ਕਿ ਮਾਨਵਤਾ ਜਿੰਦਾ ਰਹੇ, ਤਾਂ ਉਹਦੇ ਵਿੱਚ ਇੱਕ ਪੜਾਅ ਇਹ ਵੀ ਸੀ, ਜੋ ਚਾਹੇ ਜ਼ਿਕਰ ਅੱਜ ਅਸੀਂ ਗੱਤਕਾ ਦਾ ਕਰਦੇ ਹਾਂ, ਤੀਰਅੰਦਾਜ਼ੀ ਦਾ ਕਰਦੇ ਹਾਂ, ਤਾਂ ਮੇਰੇ ਪਾਸ ਆਸੇ-ਪਾਸੇ ਜਿਵੇਂ ਤੁਸੀਂ ਦੇਖ ਰਹੇ ਹੋਵੋਗੇ ਕਿ ਇਹ ਲੋਕ ਜਿਹੜੀ ਤੀਰਅੰਦਾਜ਼ੀ ਕਰ ਰਹੇ ਨੇ ਤੇ ਨਾਲ ਮੇਰੇ ਜਸਵਿੰਦਰਪਾਲ ਜੀ ਨੇਗੇ। ਹਾਲਾਂਕਿ ਬੇਸਿਕਲੀ ਸਾਡੀ ਕੋਸ਼ਿਸ਼ ਤਾਂ ਇਹ ਸੀ, ਜਦੋਂ ਆਪਾਂ ਦੇਖਦੇ ਹਾਂਗੇ ਇਸ ਤਰ੍ਹਾਂ ਦੀਆਂ ਚੀਜ਼ਾਂ ਸ਼ਹਿਰਾਂ ਦੇ ਵਿੱਚ ਤਾਂ ਬਹੁਤ ਘੱਟ, archery ਖੇਡ ਦੇ ਤੌਰ ਦੇ ਉੱਤੇ ਜ਼ਰੂਰ ਅਸੀਂ ਟੀਵੀਆਂ 'ਚ ਵੀ ਦੇਖਦੇ ਹਾਂ ਤੇ ਜਿਹੜੇ ਨੌਜਵਾਨ ਨਵੀਂ ਤਿਆਰੀ ਵੀ ਕਰਦੇ ਨੇ, ਪਰ ਇਹ traditional archery ਹੈ ਜਿਹੜੀ ਉਹਨੂੰ ਵਧਾਵਾ ਦਿੰਦੇ ਨੇ। ਤੇ ਜਦੋਂ ਗੱਲਬਾਤ ਬਾਕੀ ਤਾਂ ਹੁਣ ਕਰਾਂਗੇ, ਖੈਰ ਜਿੰਨੀ ਕੁ ਕਰੀ ਉਹਦੇ 'ਚ ਇਹ ਸੀਗਾ ਕਿ ਹਰ ਇੱਕ ਬੰਦੇ ਲਈ ਇਹ ਸਿੱਖਣਾ ਕਿਉਂ ਜ਼ਰੂਰੀ ਆ, ਤੇ ਦੂਜੇ ਪਾਸੇ ਇਹ ਕਿ ਇਹਦਾ ਫਾਇਦਾ ਨੁਕਸਾਨ ਤੇ ਅੱਜ ਦੇ ਸਮੇਂ ਦੇ ਦੌਰਾਨ ਇਹ ਚੀਜ਼ਾਂ ਕਿੰਨੀਆਂ ਕੁ ਸੌਖੀਆਂ ਔਖੀਆਂ ਨੇ।
ਜਸਵਿੰਦਰਪਾਲ ਜੀ, ਦੇਖੀਏ ਜਦੋਂ ਤੁਹਾਨੂੰ ਵੀ ਇਸ ਗੈਟਅਪ ਦੇ ਵਿੱਚ ਕੋਈ ਤੀਰੰਦਾਜ਼ੀ ਕਰਦਾ ਦੇਖਦਾ ਤਾਂ ਪਹਿਲੀ ਤਾਂ ਇਹੀ ਹੁੰਦੀ ਹੈ ਵੀ ਕਿਉਂਕਿ ਆਮ ਤੌਰ ਤੇ ਤਾਂ ਲੋਕ ਅੱਜ ਕੱਲ੍ਹ ਬਹੁਤ ਹੋਰ ਗੇਮਸ ਹੈਗੀਆਂ ਨੇਗੀਆਂ, ਤੀਰੰਦਾਜ਼ੀ ਨੂੰ ਬੜਾ ਥੋੜ੍ਹਾ ਜਿਹਾ ਲੋਕ ਦੇਖਦੇ ਨੇਗੇ, ਉਹਨਾਂ ਦੀ ਅਟਰੈਕਸ਼ਨ ਹੁੰਦੀ ਹੈਗੀ ਵੀ ਇਹ ਬੰਦਾ ਕੀ ਕਰ ਰਿਹਾ।
ਫੈਸੀਨੇਟਿੰਗ ਫੈਸੀਨੇਟਿੰਗ ਹੁੰਦੀ ਹੈ।
ਹਾਂ, ਤੇ ਉਹਦੇ ਨਾਲ ਜੇ ਦੇਖੀਏ ਤੁਸੀਂ ਕਦੋਂ ਤੋਂ ਸ਼ੁਰੂਆਤ ਕਰੀ ਇਹਦੀ? ਬਾਕੀ ਗੱਲਾਂ ਦੇ ਬਾਅਦ ਜਾਵਾਂਗੇ ਵੀ ਕੀ ਇਹਦਾ ਪੂਰਾ ਆਪਦਾ ਮਹੱਤਵ ਹੈਗਾ। ਤੁਸੀਂ ਸ਼ੁਰੂਆਤ ਕਦੋਂ ਕਰੀ ਇਸ ਚੀਜ਼ ਦੀ?
ਦੇਖੋ, ਸ਼ੁਰੂਆਤ ਤਾਂ ਬਚਪਨ 'ਚ ਹੀ ਹੋ ਗਈ ਸੀਗੀ, ਸ਼ੌਕ ਸੀਗਾ ਤੇ ਛੋਟੇ ਹੁੰਦੇ ਤੀਰ ਕਮਾਨ ਵਗੈਰਾ ਬਣਾਈ ਦੇ ਸੀਗੇ ਤੇ ਚਲਾਈ ਦੇ ਸੀ।
ਹੂੰ ਹੂੰ
ਹੌਲੀ ਹੌਲੀ ਫਿਰ ਵੱਧਦਾ ਗਿਆ ਸ਼ੌਕ, ਵਿੱਚ ਨੂੰ ਬੰਦ ਵੀ ਹੋ ਗਿਆ ਸੀਗਾ ਕਿਉਂਕਿ ਕੰਮ ਕਾਜਾਂ 'ਚ ਪੈ ਗਏ ਸੀਗੇ।
ਹੂੰ
ਉਹਦੇ ਬਾਅਦ ਵਿੱਚ ਨੂੰ ਫਿਰ ਸਟਾਰਟ ਕੀਤਾ ਦੁਬਾਰਾ, ਜਿਹੜੀ ਦਬੀ ਹੋਈ ਜਿਹੜੀ ਅੰਦਰ ਸੀਗੀ ਲਲਕ, ਉਹ ਜਾਗ ਗਈ ਤੇ ਆਪਾਂ ਫਿਰ ਸ਼ੁਰੂ ਕਰ ਦਿੱਤਾ।
ਹੂੰ
ਇਹ ਕਰੀਬਨ ਦੋ ਹਜ਼ਾਰ ਬਾਰਾਂ ਤੋਂ ਮੈਂ ਰੈਗੂਲਰ ਮੈਂ ਦੁਬਾਰਾ ਸ਼ੁਰੂ ਕਰਤਾ ਸੀਗਾ।
ਪਰ ਇਹਦੇ 'ਚ ਦੇਖੀਏ ਜਸਵਿੰਦਰਪਾਲ ਜੀ, ਜਦੋਂ ਦੇਖਦੇ ਹਾਂ ਕਿ ਤੀਰੰਦਾਜ਼ੀ ਤੇ ਖਾਸ ਤੌਰ ਤੇ ਜਦੋਂ ਪੰਥ ਦੇ ਨਾਲ ਜੋੜ ਕੇ ਦੇਖੀਏ ਤਾਂ ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਆਉਂਦੀ ਆ, ਤੇ ਉਸ ਤੋਂ ਬਾਅਦ ਜੇ ਦੇਖੀਏ ਗੱਤਕਾ ਵੀ ਜਦੋਂ ਦੇਖਦੇ ਹਾਂ ਅਸੀਂ ਪੰਥਕ ਤੌਰ ਦੇ ਉੱਤੇ ਕਿ ਹਾਂਜੀ ਆਪਦੀ ਸੇਫਟੀ ਵਾਸਤੇ, ਚਲੋ ਹੁਣ ਗੇਮ ਦੇ ਤੌਰ ਦੇ ਉੱਤੇ ਵਧਾ ਰਹੇ ਹਾਂ ਉਹਨੂੰ ਅਸੀਂ ਅੱਗੇ, ਇਹਦਾ ਤੇ ਜਿਹੜੀ ਆਮ archery ਆ ਉਹਦਾ ਡਿਫਰੈਂਸ ਕੀ ਆ? ਦੋਨਾਂ ਦੇ ਮਕਸਦ ਵੱਖਰੇ ਵੱਖਰੇ ਨੇ।
ਦੇਖੋ, ਆਮ archery ਤਾਂ ਇਹੀ ਹੈ, ਅੱਜ ਤਾਈਂ ਜਿਹੜੇ ਯੁੱਧ ਹੋਏ ਆ ਉਹ ਸਾਰੇ ਏਸੀ archery ਨਾਲ ਹੀ ਹੋਏ ਆ।
ਹੂੰ
ਜਿਹੜੀ traditional archery ਹੈ, ਇਸੀ ਦਾ ਇਸਤੇਮਾਲ ਕੀਤਾ ਜਾਂਦਾ ਸੀ। ਇਹੋ ਜਿਹੀ ਜਿਹੜੇ ਆਪਾਂ ਇਕਵਿਪਮੈਂਟ ਯੂਜ਼ ਕਰਦੇ ਹਾਂ, ਕਮਾਨ ਯੂਜ਼ ਕਰਦੇ ਹਾਂ, ਤੀਰ ਯੂਜ਼ ਕਰਦੇ ਹਾਂ, ਉਹ ਇਸਤੇਮਾਲ ਹੁੰਦੇ ਸੀਗੇ।
ਹੂੰ
ਹੋਰ ਜਿਹੜੀ ਜਿਹੜੀ ਅੱਜ ਕੱਲ੍ਹ ਓਲੰਪਿਕ archery ਹੈ, ਉਹ ਅਲੱਗ ਵੈਸਟਰਨ ਕੰਟਰੀਜ਼ ਔਰ ਯੂ ਐਸ ਏ ਦੀ ਦੇਣ ਹੈ, ਠੀਕ ਹੈ।
ਹੂੰ
ਉਹ ਉਸਨੂੰ ਕਰਦੇ, ਉਹਨਾਂ ਨੇ ਆਪਣੇ ਇੱਕ ਸਟੈਂਡਰਡਸ ਰੱਖੇ ਹੋਏ ਹੈ ਔਰ ਉਸ ਸਟੈਂਡਰਡਸ ਦੇ ਹਿਸਾਬ ਨਾਲ ਉਹ ਪ੍ਰੈਕਟਿਸ ਕਰਦੇ ਹੈ ਔਰ ਉਸ ਉਹਨਾਂ ਨੇ ਉਸਨੂੰ ਰੂਲਸ ਨੂੰ ਲਾਗੂ ਕੀਤਾ ਹੋਇਆ।
ਹੂੰ ਭਾਵ ਵੀ ਕਹਿ ਸਕਦੇ ਹਾਂ ਦੋਨਾਂ ਦੇ ਵੱਖਰੋ ਵੱਖਰੇ ਨੇ, ਕਿਉਂਕਿ ਉਦੋਂ ਦੇਖਦੇ ਹਾਂ ਜਿਵੇਂ ਤੁਸੀਂ ਕਿਹਾ ਵੀ ਵੈਸਟਰਨ ਕੰਟਰੀਜ਼ ਦੀ ਦੇਣ ਨੇ ਉਹ ਤਾਂ ਚੀਜ਼ਾਂ, ਚਲੋ ਇਹ ਜਦੋਂ ਦੇਖਦੇ ਹਾਂ ਤਾਂ ਸਾਨੂੰ ਆਪਦੇ ਜਦੋਂ ਯਾਦ ਕਰਦੇ ਹਾਂ ਤਾਂ ਆਪਦੇ ਪੰਥ ਦੀ, ਆਪਦੇ ਗੁਰੂਆਂ ਦੀ ਯਾਦ ਆਉਂਦੀ ਹੈ ਵੀ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਤਾਂ ਚਲੋ ਉਸ ਸਮੇਂ ਦੇ ਦੌਰਾਨ ਦੇ ਮਕਸਦ ਹੋਰ ਸੀਗੇ, ਅੱਜ ਦੇ ਮਕਸਦ ਹੋਰ ਨੇਗੇ। ਜ਼ਿਆਦਾਤਰ ਲੋਕ ਜਦੋਂ ਤੁਹਾਡੇ ਕੋਲ ਫਸਟ ਟਾਈਮ ਤੁਹਾਨੂੰ ਕੋਈ ਮਿਲਦਾ, ਉਹਦੇ ਦਿਮਾਗ 'ਚ ਕੀ ਹੁੰਦਾ ਵੀ ਤੁਸੀਂ ਤੀਰੰਦਾਜ਼ੀ ਕਰ ਰਹੇ ਹੋ ਜੀ, ਉਹਨੂੰ ਪਤਾ ਹੁੰਦਾ ਵੀ ਇਹ ਟ੍ਰੈਡੀਸ਼ਨਲ ਹੈ, ਮਾਡਰਨ archery ਹੈ?
ਦੇਖੋ, ਕੁਛ ਜਿਹੜੇ ਅੱਜ ਕੱਲ੍ਹ ਲੋਕ ਐਕਟਿਵ ਬਹੁਤ ਹੈ, ਇੰਟਰਨੈਟ 'ਤੇ ਵੀ ਗੂਗਲ ਵਗੈਰਾ ਕਰਦੇ ਰਹਿੰਦੇ ਹੈ, ਤਾਂ ਇੰਨਾ ਤਾਂ ਸਮਝ ਆ ਜਾਂਦਾ ਹੈ ਕਿ ਬਈ ਇਹ ਅਲੱਗ ਤਰੀਕੇ ਦੀ archery ਹੈ, ਪਰ ਬਹੁਤਾ ਜ਼ਿਆਦਾ ਉਹਨਾਂ ਨੂੰ ਡੀਪ ਨੌਲੇਜ ਨਹੀਂ ਹੁੰਦੀ।
ਹੂੰ ਹੂੰ
ਅਤੇ ਉਹ ਜਦੋਂ ਮੇਰੇ ਕੋਲ ਆਉਂਦੇ ਤਾਂ ਉਹਨਾਂ ਨੂੰ ਮੈਂ ਫਰਕ ਦੱਸ ਦਿੰਦਾ ਕਿ ਓਲੰਪਿਕ archery ਜਿਹੜੀ ਹੈਗੀ ਹੈ ਉਹਦਾ ਉਹ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਅਤੇ traditional archery ਕਿਸ ਤਰੀਕੇ ਨਾਲ। ਜੇ ਤਾਂ ਤੁਸੀਂ ਕੋਈ ਆਪਣਾ ਕੈਰੀਅਰ ਬਣਾਉਣਾ ਹੈ ਜਾਂ ਸਪੋਰਟਸ ਕੋਟੇ ਵਿੱਚ ਜਾਣਾ ਹੈ, ਉੱਥੇ ਜਾਣਾ, ਨੌਕਰੀਆਂ ਲੈਣੀਆਂ, ਠੀਕ ਹੈ, ਫਿਰ ਤੁਸੀਂ ਆਪਣਾ ਓਲੰਪਿਕ archery ਕਰ ਸਕਦੇ ਹੋ।
ਹੂੰ ਨੌਕਰੀਆਂ ਲੈਣੀਆਂ ਨੇ। ਹੂੰ
ਓਲੰਪਿਕ archery ਦਾ ਇਹ ਜ਼ਰੂਰ ਹੈ ਕਿ ਉਹਦੇ ਇਕਵਿਪਮੈਂਟ ਬਹੁਤ ਮਹਿੰਗਾ ਹੁੰਦਾ, ਲੇਕਿਨ ਉਹਨਾਂ ਦੇ ਜੇ ਉਹਦੇ ਲਈ ਤੁਹਾਡੇ ਕੋਲ ਕੋਚਿੰਗ ਦੀ ਫੈਸਿਲਿਟੀ ਇੰਡੀਆ 'ਚ ਕਾਫੀ ਜਗ੍ਹਾ ਤੁਹਾਨੂੰ ਮਿਲ ਜਾਂਦੀ ਹੈ।
ਹੂੰ ਹੂੰ
ਲੇਕਿਨ traditional archery ਹੈ ਜਿਹੜੇ ਇੱਕ ਤੁਹਾਨੂੰ ਸਿਖਾਉਣ ਵਾਲੇ ਬੰਦੇ ਨਹੀਂ ਹੈਗੇ, ਬਹੁਤ ਘੱਟ ਹੈ, ਗਿਣੇ ਚੁਣੇ ਹੀ ਹੋਣਗੇ ਇੰਡੀਆ 'ਚ।
ਹੂੰ ਹੂੰ
ਅਤੇ ਦੂਸਰੀ ਗੱਲ ਹੈ ਕਿ ਇਹਦੇ ਇਕਵਿਪਮੈਂਟ ਸਸਤਾ ਹੁੰਦਾ, ਬਹੁਤ ਸਸਤਾ ਹੁੰਦਾ ਉਹਨਾਂ ਉਹਨਾਂ ਦੇ ਮੁਕਾਬਲੇ, ਔਰ ਇਹਦੇ ਵਿੱਚ ਸਕਿੱਲ ਪਾਵਰ traditional archery 'ਚ ਜ਼ਿਆਦਾ ਹੈ।
ਹੂੰ ਹੂੰ
ਇਹਦੇ ਵਿੱਚ ਤੁਹਾਡੇ ਟੈਕਨੀਕਸ ਜ਼ਿਆਦਾ as compare to Olympic archery.
ਅੱਛਾ, ਇਹਦੇ 'ਚ ਫਿਰ ਜੇ ਦੇਖੀਏ, ਕਹਿਣ ਦਾ ਮਤਲਬ ਜਦੋਂ ਸਿੱਖਣਾ ਬੰਦਾ ਸ਼ੁਰੂ ਕਰਦਾ, ਚੱਲ ਖੈਰ ਔਖੀ ਤਾਂ ਪਹਿਲਾਂ ਹਰ ਇੱਕ ਚੀਜ਼ ਹੁੰਦੀ ਹੈ ਜਦੋਂ ਜਿੰਨਾ ਚਿਰ ਨਹੀਂ ਆਉਂਦੀ, ਜਿਵੇਂ ਹੁਣ ਸਾਨੂੰ ਜੇ ਕਿਹਾ ਜਾਵੇ ਕਮਾਨ ਪਾਉਣੀ ਨਾ ਭਾਵੇਂ ਆਵੇ ਇਹਦੇ 'ਚ, ਪਰ ਜਦੋਂ ਜੇ ਜੇ ਕਹੀਏ ਕਿ ਇਹਦਾ ਤੇ ਉਹਦਾ ਜਦੋਂ ਡਿਫਰੈਂਸ ਦੇਖਦੇ ਆਂਗੇ, ਭਾਵ ਕਿੰਨੇ ਕੁ ਫਰਕ ਨੇ ਦੋਨਾਂ ਦੇ ਇਹਨਾਂ ਦੇ ਵਿੱਚ?
ਦੇਖੋ, ਡਿਫਰੈਂਸ ਜੇ ਮੈਂ ਕਹਾਂ, ਤੁਹਾਡੇ ਐਕਸਰਸਾਈਜ਼ਸ ਵਗੈਰਾ ਆਲਮੋਸਟ ਸੇਮ ਹੈ, ਉਹਦਾ ਕੋਈ ਦਿੱਕਤ ਨਹੀਂ ਹੈ। ਲੇਕਿਨ ਜਦੋਂ ਤੁਸੀਂ ਟਾਰਗੇਟ ਔਰ ਇਹਦੀ ਪ੍ਰੈਕਟਿਸ ਦੀ ਗੱਲ ਕਰਦੇ ਹੋ, ਉਹ ਬਹੁਤ ਡਿਫਰੈਂਟ ਹੈ। ਦੋਨਾਂ ਦੇ ਟਾਰਗੇਟ ਡਿਸ ਡਿਸਟੈਂਸ ਡਿਫਰੈਂਟ ਹੁੰਦੇ ਹੈ। ਓਲੰਪਿਕ ਦੇ ਅਲੱਗ ਹੈ, ਟ੍ਰੈਡੀਸ਼ਨਲ ਦੇ ਅਲੱਗ ਹੈ। ਇਹਨਾਂ ਦੇ ਟਾਰਗੇਟ ਟਾਈਪਸ ਅਲੱਗ ਹੈ। ਸਾਡੇ ਤੇ three D archery ਵੀ ਹੁੰਦੀ ਹੈ, ਸਾਡੇ ਹੈਂਗਿੰਗ archery ਵੀ ਹੁੰਦੀ ਹੈ, ਰਿਵੋਲਵਿੰਗ archery ਵੀ ਹੁੰਦੀ ਹੈ, ਰਨਿੰਗ archery ਵੀ ਹੁੰਦੀ ਹੈ, ਹਾਰਸਬੈਕ archery ਵੀ ਹੁੰਦੀ ਹੈ, ਘੋੜੇ ਘੋੜਸਵਾਰੀ ਕਰਦੇ ਹੋਏ archery ਕਰਨਾ। ਤਾਂ ਇਸ ਤਰੀਕੇ ਦੇ ਇਹਦੇ ਫਾਰਮੈਟਸ ਬਹੁਤ ਹੈ traditional archery 'ਚ, ਇਸ ਲਈ ਹਰ ਫਾਰਮੈਟ ਦੇ ਲਈ ਅਲੱਗ ਸਕਿੱਲ ਸੈੱਟ ਦੀ ਲੋੜ ਹੁੰਦੀ ਹੈ।
ਤੇ ਫਿਰ ਜਿਵੇਂ ਜਦੋਂ ਜਦੋਂ ਪਹਿਲਾਂ ਜੰਗਾਂ ਵਗੈਰਾ ਹੁੰਦੀਆਂ ਸੀ, ਉਹਨਾਂ 'ਚ ਇਹੀ archery ਦਾ ਜ਼ਿਕਰ ਹੁੰਦਾ ਸੀ?
ਜੀ ਹਾਂ, ਬਿਲਕੁਲ, ਇਹ traditional archery ਹੀ ਹੈ। ਜਿਨ੍ਹਾਂ ਨੇ ਜਿਹੜੀ ਜੰਗਾਂ ਹੋਈਆਂ, traditional archery ਦੇ ਬਲਬੂਤੇ ਤੇ ਹੀ ਹੋਈਆਂ, ਔਰ ਬੜੀਆਂ ਬੜੀਆਂ ਜੰਗਾਂ ਦੀ ਜਿਹੜੀ ਜਿੱਤ ਹੋਈ ਹੈ, ਉਹ ਵੀ traditional archery ਦੇ ਬੇਸ ਤੇ ਹੀ ਹੋਈ ਹੈ।
ਹੂੰ। ਪਰ ਜੇ ਦੇਖ ਹੂੰ ਪਰ ਇਹਦੇ 'ਚ ਜੇ ਦੇਖੀਏ ਫਿਰ ਆਖਰਕਾਰ ਲੋਕ ਇੱਧਰ ਨੂੰ ਜ਼ਿਆਦਾ ਕਿਉਂ ਨਹੀਂ ਹੋਏ ਹੈਗੇ?
ਓਲੰਪਿਕ archery ਤਾਂ ਹੁਣ ਆਈ ਹੈ।
ਉਹਨਾਂ ਨੂੰ ਕੀ ਲੱਗਿਆ ਵੀ ਜਦੋਂ ਜਿਵੇਂ ਕਹੀਏ ਜਿਹਨੂੰ ਸਰਕਾਰਾਂ ਰਿਕੋਗਨਾਈਜ਼ ਕਰ ਦਿੰਦੀਆਂ ਨੇ, ਯਾਨੀ ਕਿ ਉਹ ਚੀਜ਼ ਅੱਗੇ ਵੱਧ ਜਾਂਦੀ ਹੈ ਫਿਰ?
ਜੀ ਹਾਂ, ਬਿਲਕੁਲ, ਕਿਉਂਕਿ ਸਰਕਾਰ ਦਾ ਬਹੁਤ ਵੱਡਾ ਹੱਥ ਹੁੰਦਾ ਕਿਸੇ ਵੀ ਚੀਜ਼ ਨੂੰ ਲਿਫਟ ਕਰਨ ਦੇ ਵਿੱਚ, ਅੱਗੇ ਵਧਾਉਣ ਦੇ ਵਿੱਚ।
ਹੂੰ
ਜੇ ਸਰਕਾਰ ਆਪਣੀ, ਹੁਣ ਸਾਡੇ ਦੇਸ਼ ਦੀ ਜਿਹੜੀ ਇੰਡੀਜੀਨੀਅਸ archery ਹੈ, ਜਿਹਨੂੰ ਆਪਾਂ ਇੰਡੀਅਨ ਕਲਾਸੀਕਲ archery ਕਹਿੰਦੇ ਹਾਂ, ਧਨੁਰਵੇਦ ਦੇ ਉੱਤੇ ਬੇਸਡ ਹੈ। ਕਿਸੇ ਵੀ ਜਗ੍ਹਾ ਦੇ ਵਿੱਚ, ਕਿਸੇ ਵੀ ਸਕੂਲ ਵਿੱਚ ਧਨੁਰਵੇਦ ਦੇ ਦਾ ਕੱਕਾ ਵੀ ਨਹੀਂ ਪੜ੍ਹਾਇਆ ਜਾਂਦਾ, ਊੜਾ ਵੀ ਨਹੀਂ ਪੜ੍ਹਾਇਆ ਜਾਂਦਾ।
ਹੂੰ ਬਹੁਤਿਆਂ ਨੂੰ ਤਾਂ ਜਾਣਕਾਰੀ ਨਹੀਂ ਹੋਣੀ ਆ।
ਬਿਲਕੁਲ ਜੀ, ਉਹਨਾਂ ਨੂੰ ਪਤਾ ਨਹੀਂ ਹੈ, ਪੜ੍ਹਾਇਆ ਵੀ ਨਹੀਂ ਜਾਂਦਾ, ਔਰ ਜਾਣਕਾਰੀ ਕਰਨ ਦੇ ਲਈ ਕੋਈ ਚੀਜ਼ ਕੋਈ ਐਫਰਟ ਵੀ ਨਹੀਂ ਕਰਦਾ।
ਹੂੰ ਹੂੰ
ਈਵਨ ਜਿਹੜੇ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜੇ ਓਲੰਪਿਕ archery ਦੇ ਵਿੱਚ ਵੀ ਸਭ ਤੋਂ ਪਹਿਲਾਂ ਜਿਹੜੇ ਆਰਚਰ ਓਲੰਪਿਕਸ ਲਈ, ਏਸ਼ੀਅਨ ਗੇਮਸ ਲਈ ਤਿਆਰ ਕੀਤੇ ਗਏ ਸੀਗੇ, ਉਹ ਇਹਨਾਂ ਨੇ ਟਰਾਈਬਲ ਆਰਚਰਸ ਫੜੇ ਸੀਗੇ। ਇਹਨਾਂ ਦੇ ਉੱਤੇ archery ਦਾ ਇੰਨਾ ਬੁਰਾ ਹਾਲ ਸੀਗਾ, ਮਾਡਰਨ archery ਵੀ ਨਹੀਂ ਆਉਂਦੀ ਸੀਗੀ। ਉਹਦੇ ਲਈ ਵੀ ਟ੍ਰੇਨਰ ਬਾਹਰੋਂ ਆਏ ਸੀਗੇ ਤੇ ਉਹਨਾਂ ਨੂੰ ਫੜਿਆ ਗਿਆ, ਚੂਜ਼ ਕੀਤਾ ਗਿਆ ਸੀ, ਜਿਹੜੇ ਕਿ ਆਲਰੇਡੀ archery ਥੋੜ੍ਹੀ ਮਾੜੀ ਮੋਟੀ ਜਾਣਦੇ ਕਰਦੇ ਆ, ਟਰਾਈਬਸ ਵਿੱਚ ਹੈਗੇ ਜਿਹੜੇ ਆਦੀਵਾਸੀ ਲੋਕ, ਉਹਨਾਂ ਨੂੰ ਫੜ ਕੇ ਇਹਨਾਂ ਨੇ ਤਿਆਰ ਕੀਤਾ ਸੀਗਾ archery ਦੇ ਲਈ।
ਹੂੰ ਹੂੰ ਹੂੰ
ਫਿਰ ਅੱਗੇ ਟੀਮ ਦੀ ਡਿਵੈਲਪਮੈਂਟ ਹੋਈ ਉਹਨਾਂ ਨੂੰ, ਕਿਉਂਕਿ ਬੇਸਿਕਲੀ ਤਾਂ ਉਹ ਟ੍ਰੈਡੀਸ਼ਨਲ ਆਰਚਰ ਸੀਗੇ।
ਹੂੰ
ਜਿਹੜੀ ਟਰਾਈਬਲ archery ਉਹ ਵੀ traditional archery ਹੈ, ਤੇ ਉਹ ਆਰਚ ਉਹ ਉਹੀ ਆਰਚਰਸ ਨੂੰ ਤਿਆਰ ਕੀਤਾ ਗਿਆ।
ਹੂੰ
ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਇੱਕ ਟ੍ਰੈਡੀਸ਼ਨਲ ਆਰਚਰ ਤਿਆਰ ਕਰਦੇ ਹੋ, ਉਹ ਤੁਹਾਡੇ ਲਈ ਬਹੁਤ ਵਧੀਆ ਓਲੰਪਿਕ ਆਰਚਰ ਬਣ ਸਕਦਾ। ਲੇਕਿਨ ਜਿਹੜਾ ਓਲੰਪਿਕ ਆਰਚਰ ਹੈ, ਉਹ ਟ੍ਰੈਡੀਸ਼ਨਲ ਆਰਚਰ ਇੱਕੋ ਦਮ ਨਹੀਂ ਬਣ ਸਕਦਾ, ਉਸ ਨੂੰ ਥੋੜ੍ਹੀ ਅਲੱਗ ਤਰੀਕੇ ਦੀ ਸਕਿੱਲ ਸੈੱਟ 'ਤੇ ਆਉਣਾ ਪੈਂਦਾ।
ਯਾਨੀ ਕਿ ਯਾਨੀ ਕਿ ਇਹਦੇ 'ਚ ਦੋਨੇ ਚੀਜ਼ਾਂ ਕਵਰ ਹੋ ਜਾਂਦੀਆਂ ਨੇ, ਉਹਦੇ 'ਚ ਸਿਰਫ ਇੱਕ ਇੱਕੋ ਹੀ ਚੀਜ਼ ਕਵਰ ਹੁੰਦੀ ਹੈ ਵੀ ਤੁਸੀਂ ਆਪਦਾ ਇੱਕ ਮਕਸਦ ਜਿਹਾ ਹੱਲ ਕਰ ਲੈਂਦੇ ਹੋਗੇ, ਬਾਕੀ ਤੁਹਾਨੂੰ ਜੇ ਦੇਖਿਆ ਜਾਵੇ ਨਹੀਂ ਚੀਜ਼ਾਂ ਹੁੰਦੀਆਂ।
ਬਿਲਕੁਲ
ਜਿਵੇਂ ਤੁਸੀਂ ਕਿਹਾ ਵੀ ਘੋੜਸਵਾਰੀ ਕਰਦੇ ਹੋਏ ਜਾਂ ਕੋਈ ਰਨਿੰਗ ਟਾਰਗੇਟਸ ਹੈਗੇ ਨੇ, ਉਹ ਨਹੀਂ ਹੁੰਦੇ ਉਹਦੇ 'ਚ ਹੈਗੇ।
ਜੀ ਨਹੀਂ, ਉਸ 'ਚ ਨਹੀਂ ਹੁੰਦੀ। ਉਸ 'ਚ ਸਟੈਟਿਕ ਟਾਰਗੇਟ ਹੁੰਦਾ ਔਰ ਲਿਮਿਟਿਡ ਉਹਤੇ ਸੱਤਰ ਮੀਟਰ, ਪੰਤਾਲੀ ਮੀਟਰ, ਤੀਹ ਮੀਟਰ, ਇਸ ਦੇ ਉੱਤੇ ਅਠਾਰਾਂ ਮੀਟਰ 'ਤੇ ਟਾਰਗੇਟ ਪ੍ਰੈਕਟਿਸ ਹੁੰਦੀ ਹੈ।
ਹੂੰ
ਸਾਡੇ ਇੱਥੇ ਪੰਦਰਾਂ ਮੀਟਰ ਤੋਂ ਲੈ ਕੇ ਇੱਕ ਸੌ ਚਾਲੀ ਮੀਟਰ ਤੱਕ ਦੀ ਪ੍ਰੈਕਟਿਸ ਹੁੰਦੀ ਹੈ।
ਇੰਨੀ ਇਹਨਾਂ ਵੀ ਤੁਹਾਡਾ ਟਾਰਗੇਟ ਹੋਇਆ।
ਹਾਂਜੀ, ਇੰਟਰਨੈਸ਼ਨਲ ਇੰਟਰਨੈਸ਼ਨਲ ਟਾਰਗੇਟਸ ਹੈਗੇ ਨੇ।
ਜ਼ਮੀਨ 'ਤੇ ਰੱਖੇ ਛੋਟੇ ਜਿਹੜੇ ਜ਼ਮੀਨ ਦੇ ਉੱਤੇ ਛੋਟੇ ਟਾਰਗੇਟਸ ਹੈ, ਮੰਗੋਲੀਅਨ ਟਾਰਗੇਟਸ ਹੈ, ਨੀਚੇ ਰੱਖੇ ਜਾਂਦੇ ਹੈਗੇ।
ਓਕੇ।
ਉਹਨਾਂ ਉਹਨੂੰ ਦੂਰੋਂ ਤੁਸੀਂ ਨੀਚੇ ਮਾਰਨਾ, ਜ਼ਮੀਨ 'ਤੇ ਲੇਟੇ ਹੋਈ ਚੀਜ਼ ਨੂੰ ਮਾਰਨਾ, ਲੇਟ ਕੇ ਕਰਨਾ, ਬੈਠ ਕੇ ਕਰਨਾ, ਘੁੰਮ ਕੇ ਕਰ ਤੀਰ ਛੱਡਣਾ, ਇਹ ਸਭ ਚੀਜ਼ਾਂ ਇਹਦੇ ਵਿੱਚ traditional archery ਦੇ ਹੀ ਹੋਏ ਨੇ।
ਯਾਨੀ ਕਿ ਤਾਂ ਠੀਕ ਉਸੇ ਤਰ੍ਹਾਂ ਦੇ ਨਾਲ ਹੈ ਵੀ ਜਿਵੇਂ ਅਸੀਂ ਜਿਵੇਂ ਜੰਗ ਦਾ ਜ਼ਿਕਰ ਆਉਂਦਾ ਹੈ ਕਿ ਯਾਨੀ ਕਿ ਤੁਹਾਡੇ ਤੇ ਕੋਈ ਵਿਪਤਾ ਪੈ ਗਈ ਤਾਂ ਤੁਸੀਂ ਕਿਸੇ ਵੀ ਮੋੜ ਦੇ ਵਿੱਚ ਆ ਕੇ ਤੁਸੀਂ ਆਪਦੇ ਆਪ ਦੀ ਰੱਖਿਆ ਕਰਨੀ ਹੈ।
ਬਿਲਕੁਲ ਬਿਲਕੁਲ। ਇਹ ਔਰ ਰੱਖਿਆ ਬੰਦਾ ਤਾਂ ਹੀ ਕਰ ਸਕਦਾ ਜੇ ਉਹਦੇ ਕੋਲ ਸਕਿੱਲ ਹੋਏਗਾ ਔਰ ਉਹਦੀ ਪ੍ਰੈਕਟਿਸ ਹੋਏਗੀ ਔਰ ਉਹ ਫਿਜ਼ੀਕਲੀ ਔਰ ਮੈਂਟਲੀ ਫਿਟ ਹੋਏਗਾ।
ਹੂੰ ਹੂੰ
ਉਹਦੇ ਲਈ ਤੁਹਾਨੂੰ ਫਿਜ਼ੀਕਲੀ ਮੈਂਟਲੀ ਫਿਟ ਹੋਣ ਦੇ ਲਈ ਤਾਂ ਤੁਹਾਨੂੰ archery ਤੁਸੀਂ ਕਰੋਗੇ ਤਾਂ ਓਬਵੀਅਸਲੀ ਤੁਸੀਂ ਠੀਕ ਹੋ ਜਾਓਗੇ।
ਹੂੰ ਇਹਦੇ 'ਚ ਜਦੋਂ ਜੇ ਕਹੀਏ ਫਿਰ ਜ਼ਿਆਦਾਤਰ ਜਿਵੇਂ ਹੁਣ ਸਾਡੇ ਤਾਂ ਜੇ ਪੰਥਕ ਤੌਰ ਤੇ ਦੇਖੀਏ ਬਹੁਤ ਸੰਸਥਾਵਾਂ ਨੇ, ਸਿੱਖੀ ਸਿਧਾਂਤਾਂ ਨੇ ਕਿਉਂ ਨਹੀਂ ਇਹਨੂੰ ਅੱਗੇ ਵਧਾਇਆ ਹੈਗਾ ਜਾਂ ਸਿੱਖੀ ਸਿਧਾਂਤ ਕਿਉਂ ਨਹੀਂ ਵਧਾਏ ਗਏ ਇਹਦੇ 'ਚ ਅੱਗੇ, ਕਿ ਆਖਰ ਇਹ ਸਾਡੀ ਜਿਹੜੀ ਇੱਕ ਤਰ੍ਹਾਂ ਦੀ ਗੁਰੂਆਂ ਦੀ ਦੇਣ ਹੀ ਮੰਨਦੇ ਹਾਂ ਅਸੀਂ ਤਾਂ, ਹਾਲਾਂਕਿ ਚਲੋ ਇਹਦਾ ਬਹੁਤ ਸਮਾਂ ਪਹਿਲਾਂ ਦਾ ਰਿਕਾਰਡ ਹੈਗਾ, ਪਰ ਅਸੀਂ ਤਾਂ ਜਦੋਂ ਦੇਖਦੇ ਹੈਗੇ ਸਿੱਖੀ ਤੌਰ ਦੇ ਉੱਤੇ ਤਾਂ ਇਹਦੀ ਇਹਨੂੰ ਕਿਉਂ ਨਹੀਂ ਪ੍ਰਫੁੱਲਤ ਕਰਨ ਵਾਸਤੇ ਇੰਨਾ ਜ਼ੋਰ ਕਿਉਂ ਨਹੀਂ ਲੱਗਦਾ? ਤੁਹਾਡੇ ਵਰਗੇ ਟਾਵੇਂ ਟਾਵੇਂ ਲੋਕ ਦੇਖਣ ਨੂੰ ਮਿਲਦੇ ਹੈਗੇ।
ਦੇਖੋ, ਜ਼ੋਰ ਵੀ ਟਾਵਾਂ ਟਾਵਾਂ ਹੀ ਲੱਗਦਾ।
ਹੂੰ
ਕਦੇ ਇੱਕ ਦੋ ਜਿਹੜੇ ਸੰਸਥਾਵਾਂ ਹੈਗੀਆਂ, ਇੱਕ ਵਾਰ ਮੈਂ ਇੱਕ ਮੈਂ ਕੈਂਪ ਲਾਇਆ ਸੀਗਾ, ਐਸ ਜੀ ਪੀ ਸੀ ਦਿੱਲੀ ਵੱਲੋਂ ਲੱਗਿਆ ਸੀਗਾ ਕੈਂਪ, ਉਹਦੇ ਵਿੱਚ ਸ਼ਸਤਰ ਵਿੱਦਿਆ ਕੈਂਪ ਸੀਗਾ ਅਤੇ ਉਹਦੇ ਵਿੱਚ ਮੈਂ ਤੀਰਅੰਦਾਜ਼ੀ ਦਾ ਪਾਰਟ ਮੈਂ ਦੇਖ ਰਿਹਾ ਸੀ। ਘੱਟੋ ਘੱਟ ਚਾਰ ਪੰਜ ਸੌ ਬੱਚਾ ਆਇਆ ਸੀਗਾ ਉੱਥੇ ਸਿੱਖਣ ਦੇ ਲਈ, ਲੇਕਿਨ ਉਹ ਸਿੱਖ ਕੇ ਗਿਆ, ਉਹਦੇ ਬਾਅਦ ਉਹਨੇ ਉਹ ਚੀਜ਼ ਦੁਬਾਰਾ ਸਿੱਖਣ ਦੀ ਜ਼ਿਆਦਾ ਪ੍ਰਯਾਸ ਕੀਤਾ ਹੀ ਨਹੀਂ, ਨਾ ਮੈਨੂੰ ਕਿਸੇ ਨੇ ਕੰਟੈਕਟ ਕੀਤਾ।
ਹੂੰ
ਠੀਕ ਹੈ, ਉਹਨਾਂ ਨੇ ਦੇਖਿਆ। ਬਾਕੀ ਵੀ ਬਾਕੀ ਸ਼ਸਤਰ ਵਿੱਦਿਆ ਦਾ ਵੀ ਇਹੀ ਹਾਲ ਹੈ, ਸਿੱਖਦੇ ਲੋਕਾਂ ਨੂੰ ਪਸੰਦ ਹੈ, ਲੇਕਿਨ ਕਿਆ ਉਹਦੇ ਉਹਦੇ ਲਈ ਟਾਈਮ ਔਰ ਵਰਕ ਸਟੱਡੀਜ਼, ਉਹ ਸਾਰਾ ਕੁਝ ਜਿਹੜਾ ਵਰਕ ਪ੍ਰੈਸ਼ਰ ਹੈ, ਉਹ ਸਭ ਆੜੇ ਆਉਂਦਾ ਹੀ ਆਉਂਦਾ।
ਹੂੰ
ਬਾਕੀ ਸਾਡੀ ਇੱਥੇ ਇੱਕ ਸਿੱਖ ਸ਼ਸਤਰ ਵਿੱਦਿਆ ਕੌਂਸਲ ਹੈਗੀ ਹੈ, ਉਹ ਇਸ ਨੂੰ ਥੋੜ੍ਹਾ ਬਹੁਤ ਪ੍ਰਮੋਟ ਕਰਦੀ ਹੈ। ਵਿੱਚ ਵਿੱਚ ਨੂੰ ਉਹਨਾਂ ਨੇ ਕੈਂਪ ਲਗਾਏ ਹੈ, ਕਿਤੇ ਮੈਂ ਔਰਫਨੇਜਿਸ ਵਿੱਚ ਜਾ ਕੇ ਬੱਚਿਆਂ ਦੇ ਥੋੜ੍ਹੇ ਕੈਂਪਸ ਲਗਾਏ ਹੈ, ਲੇਕਿਨ ਠੀਕ ਹੈ, ਉਹ ਇੱਕ ਵਾਰੀ ਸਿੱਖਦੇ, ਅੱਗੇ ਇੱਕ ਵਾਰੀ ਮੈਂ ਕੈਂਪ ਲਾ ਦਿੰਦਾ, ਉਹਦੇ ਬਾਅਦ ਦੁਬਾਰਾ ਸਿੱਖਣ ਦਾ ਚਾਂਸ ਮੈਨੂੰ ਘੱਟ ਮਿਲਿਆ।
ਹੂੰ ਹੂੰ
ਲੋਕ ਆਉਂਦੇ ਜ਼ਰੂਰ ਹੈ, ਇੰਟਰਸਟ ਜ਼ਰੂਰ ਹੈ, ਲੇਕਿਨ ਪਤਾ ਨਹੀਂ ਕਿਆ ਕਾਰਨ ਹੈ ਕਿ ਉਹ ਤੀਰਅੰਦਾਜ਼ੀ ਇੱਕ ਵਾਰੀ ਸਿੱਖਣ ਦੇ ਲਈ ਫੈਸੀਨੇਟ ਤਾਂ ਹੁੰਦੇ ਆ, ਲੇਕਿਨ ਉਹਨੂੰ ਰੈਗੂਲਰ, ਕੋਈ ਵੀ ਚੀਜ਼ ਰੈਗੂਲਰ ਪ੍ਰੈਕਟਿਸ ਚਾਹੀਦੀ ਹੁੰਦੀ ਹੈ, ਉਹ ਨਹੀਂ ਕਰ ਰਹੇ।
ਹੂੰ ਹੂੰ ਪਰ ਇਹਦੇ 'ਚ ਜੇ ਦੇਖੀਏ ਤੁਹਾਡੇ ਕੋਲ ਕੋਈ ਆਉਂਦੇ ਵੀ ਹੋਣੇ ਜਿਨ੍ਹਾਂ ਨੂੰ ਤਾਂ ਚੀਜ਼ ਜਿਵੇਂ ਕਹੀਏ ਜੱਚ ਜਾਂਦੀ ਹੈ ਜਾਂ ਜਿਨ੍ਹਾਂ ਦੇ ਮਨ 'ਚ ਹੁੰਦਾ ਵੀ ਯਾਰ ਐਸੀ ਕਰੀਏ, ਫਿਰ ਤਾਂ ਜਿਵੇਂ ਕਹੀਏ ਲੱਭਦੇ ਲਭਾਉਂਦੇ ਆਉਂਦੇ ਵੀ ਹੋਣੇ ਵੀ ਹਾਂ ਕਿੱਥੇ ਹੈ।
ਬਿਲਕੁਲ ਬਿਲਕੁਲ ਆਉਂਦੇ ਆ ਜੀ ਮੇਰੇ ਕੋਲ, ਸਵੇਰੇ ਮੇਰੇ ਕੋਲ ਆਉਂਦੇ ਆ, ਸਿੱਖ ਕੇ ਜਾਂਦੇ ਆ, ਪ੍ਰੈਕਟਿਸ ਕਰਦੇ ਆ, ਜਿਨ੍ਹਾਂ ਨੂੰ ਸ਼ੌਕ ਹੈਗਾ।
ਹੂੰ
ਕੁਝ ਤਾਂ ਜਿਹੜੇ ਗੱਤਕਾ ਅਖਾੜਾ ਚਲਾਉਂਦੇ ਆ, ਉਹ ਵੀ ਆਉਂਦੇ ਹੈਗੇ ਨੇ, ਉਹ ਸਿੱਖਦੇ ਆ।
ਪਰ ਹੂੰ
ਹੁਣ ਅੱਗੇ ਕਿਵੇਂ ਸਿਖਾ ਰਹੇ ਹੋ ਉਹਨਾਂ ਦੇ ਉੱਤੇ ਕਿ ਪਹਿਲਾਂ ਕੁਝ ਲੋਕ ਸਿੱਖ ਕੇ ਵਿੱਚ ਛੱਡ ਦਿੰਦੇ ਆ, ਉਹ ਅਧੂਰੀ ਸਿੱਖਿਆ ਲੈ ਕੇ ਉਹਨਾਂ ਨੂੰ ਲੱਗਦਾ ਕਿ ਅਸੀਂ ਪਰਫੈਕਟ ਹੋ ਗਏ, ਲੇਕਿਨ ਇਹ ਇਹ ਸਮੁੰਦਰ ਹੈ, ਬਹੁਤ ਜ਼ਿਆਦਾ ਹੈ।
ਹੂੰ
ਜੇ ਕਿਸੇ ਨੇ ਪਰਫੈਕਟਲੀ ਸਿੱਖਣਾ, ਪੂਰੀ ਤਰ੍ਹਾਂ ਸਿੱਖਣਾ, ਉਹਨੂੰ ਟਾਈਮ ਦੇਣਾ ਪਏਗਾ ਔਰ ਉਹਨੂੰ ਪ੍ਰੈਕਟਿਸ ਵੀ ਕਰਨੀ ਪਏਗੀ।
ਹੂੰ ਪਰ ਅੱਜ ਜਦੋਂ ਜੇ ਦੇਖੀਏ ਕਿ ਜਦੋਂ ਤੁਸੀਂ ਗੈਟਅਪ ਲੈਂਦੇ ਹੋ, ਇਹਦੇ ਵਾਸਤੇ ਤਿਆਰ ਹੁੰਦੇ ਹੋ, ਯਾਨੀ ਕਿ ਉਦੋਂ ਤਾਂ ਫਿਰ ਲੱਗਦਾ ਲੋਕਾਂ ਨੂੰ ਕਈ ਵਾਰੀ ਯਾਦ ਆ ਜਾਂਦੀ ਹੈ ਵੀ ਸਾਡੇ ਹਾਂ ਪੁਰਾਣੇ ਸਿੰਘ ਜਿਵੇਂ ਤਿਆਰ ਹੁੰਦੇ ਹੁੰਦੇ ਸੀਗੇ ਉਸੇ ਤਰ੍ਹਾਂ ਦੇ ਨਾਲ ਤਿਆਰ ਹੁੰਦੇ ਹੋ, ਕਿਉਂਕਿ ਮਾਡਰਨ archery 'ਚ ਸ਼ਾਇਦ ਇੰਨੀ ਜ਼ਿਆਦਾ ਦੀ ਲੋੜ ਨਹੀਂ ਪੈਂਦੀ ਹੈਗੀ ਤੇ ਉਹਦਾ ਕੋਸਟਿਊਮ ਵੀ ਵੱਖਰਾ ਹੈਗਾ।
ਦੇਖੋ, ਜਿਹੜੇ ਮਾਡਰਨ archery ਵਾਲੇ ਹੁਣ ਟਰੈਕ ਸੂਟ ਵਗੈਰਾ ਜ਼ਿਆਦਾ ਯੂਜ਼ ਕਰਦੇ ਆ, ਠੀਕ ਹੈ। ਸਾਡੇ ਜਿਹੜਾ ਜਿਹੜੇ ਆਊਟਫਿਟ ਹੈਗਾ, ਉਹ ਸਾਨੂੰ ਜਦ ਜਦੋਂ ਅਸੀਂ ਇੰਟਰਨੈਸ਼ਨਲ ਉਸ ਦੇ ਵਿੱਚ ਜਾਂਦੇ ਹੈਗੇ ਨੇ ਕੰਪੀਟੀਸ਼ਨ, ਸਾਨੂੰ ਆਪਣਾ ਜਿਹੜਾ ਆਊਟਫਿਟ ਹੈ ਉਹ ਟ੍ਰੈਡੀਸ਼ਨਲ ਆਊਟਫਿਟ ਰੱਖਣਾ ਪੈਂਦਾ। ਤਾਂ ਜਿਹੜੇ ਸਾਡੇ ਪੁਰਾਣੇ ਟਾਈਪ ਦੇ ਜਿਹੜੇ ਚੀਜ਼ਾਂ ਪਾਉਂਦੇ ਸੀਗੇ, ਸਾਨੂੰ ਉਹੀ ਪਾ ਕੇ ਆਪਣਾ ਡਿਸਪਲੇ 'ਚ ਜਾਂਦੇ ਹਾਂ। ਜਿੰਨਾ ਆਪਾਂ ਜਾਂਦੇ ਹਾਂ ਤਾਂ ਉਹ ਲੋਕ ਉਹਦੇ ਨਾਲ ਅਟਰੈਕਟ ਹੁੰਦੇ ਹੈ, ਲੋਕ ਵੀ ਹੁੰਦੇ ਆ, ਨਾਲੇ ਸਾਡਾ ਵਿਰਸਾ ਹੈਗਾ, ਸਾਨੂੰ ਸਾਨੂੰ ਦੱਸਣਾ ਚਾਹੀਦਾ ਇਸ ਸ਼ਰਮ ਕਾਹਦੀ ਹੈਗੀ ਹੈ। ਇਹ ਪਾ ਕੇ ਨਿਕਲੋ, ਦੇਖੋ ਤੁਸੀਂ ਲੋਕ ਪਸੰਦ ਕਰਦੇ ਹੈ, ਠੀਕ ਹੈ। ਜੇ ਪਸੰਦ ਕਰਦੇ ਤਾਂ ਉਹਨਾਂ ਦਾ ਵੀ ਦਿਲ ਕਰੇਗਾ। ਔਰ ਇਹ ਜਿਹੜਾ ਇਹ ਸਟੈਂਡਰਡ ਸਾਨੂੰ ਇੱਥੋਂ ਹੀ ਮੇਨਟੇਨ ਕਰਨਾ, ਕਿਉਂਕਿ ਮੈਂ ਇੰਟਰਨੈਸ਼ਨਲ ਪਲੇਅਰ ਹਾਂ, ਇੰਟਰਨੈਸ਼ਨਲ ਖੇਡਣ ਜਾਂਦੇ ਤਾਂ ਇਹੀ ਇਹੋ ਜਿਹੀ ਆਊਟਫਿਟਸ ਵਿੱਚ ਹੀ ਜਾਂਦੇ ਆਪਾਂ। ਔਰ ਉਹਦੇ ਵਿੱਚ ਸਟੈਂਡਰਡ ਉਹਨਾਂ ਨੇ ਪਹਿਲਾਂ ਹੀ ਮੈਂਸ਼ਨ ਕੀਤਾ ਹੁੰਦਾ ਕਿ ਤੁਸੀਂ ਇਹ ਕੱਪੜੇ ਪਾ ਕੇ ਆਉਣੇ ਆ, ਆਪਣੇ ਟ੍ਰੈਡੀਸ਼ਨਲ ਡਰੈਸ ਪਾ ਕੇ ਆਉਣੀ ਹੈ, ਟ੍ਰੈਡੀਸ਼ਨਲ ਬੂਟਸ ਪਾਉਣੇ ਹੈ, ਟ੍ਰੈਡੀਸ਼ਨਲ ਕੁੜਤਾ ਪਜਾਮਾ ਜੋ ਵੀ ਤੁਹਾਡਾ ਤੁਹਾਡੇ ਦੇਸ਼ ਦਾ ਹੈਗਾ ਤੁਸੀਂ ਪਾ ਕੇ ਆਉਣਾ।
ਇਹਦੀ ਫਿਰ ਦੇਖਿਆ ਜਾਵੇ ਬਾਕੀ ਜਗ੍ਹਾ ਤੇ ਵੀ traditional archery ਦੀ ਜਿਹੜੀ ਹੈ ਕਿ ਉਹ ਲੋਕ ਹੈਗੇ ਨੇਗੇ, ਸਿੱਖਣ ਵਾਲੇ ਹੈਗੇ ਨੇਗੇ, ਖੇਡਣ ਵਾਲੇ ਹੈਗੇ ਨੇ?
ਬਿਲਕੁਲ, ਅਲੱਗ-ਅਲੱਗ ਕੰਟਰੀਜ਼ ਹੈ, ਪੂਰਾ ਯੂਰਪ ਹੈ ਉਹਨਾਂ ਨੇ, ਔਰ ਟਰਕੀ ਹੈ, ਚਾਈਨਾ ਹੈ, ਤੁਹਾਡਾ ਕੋਰੀਆ ਹੈ, ਇਹ ਸਾਰੇ ਆਪਣੇ archery ਇਹਨਾਂ ਨੇ ਰਿਵਾਈਵ ਵੀ ਕੀਤੀ ਹੈ। ਕੋਰੀਆ ਨੇ ਤਾਂ ਕਦੇ ਆਪਣੀ archery ਛੱਡੀ ਹੋਈ ਨਹੀਂ, ਉਹ ਤਾਂ ਸ਼ੁਰੂ ਤੋਂ ਆਪਣੀ archery ਕਰਦੇ ਰਹੇ ਹੈ ਪੁਰਾਣੇ ਟਾਈਮ ਤੋਂ। ਔਰ ਉਹ ਵੀ, ਔਰ ਜਿਹੜੇ ਚਾਈਨਾ ਵਾਲੇ ਉਹਨਾਂ ਨੇ ਆਪਣੀ ਰਿਵਾਈਵ ਕੀਤੀ archery, ਮਲੇਸ਼ੀਅਨਸ ਨੇ ਰਿਵਾਈਵ ਕੀਤੀ, ਟਰਕੀ ਨੇ ਰਿਵਾਈਵ ਕੀਤੀ, ਉਹ ਵੀ ਭੁੱਲ ਭੁੱਲ ਚੁੱਕੇ ਸੀਗੇ। ਉਹਨਾਂ ਨੇ ਆਪਣੇ ਦੇਸ਼ 'ਚ ਕੰਮ ਕੀਤਾ, ਮੇਰੇ ਵਰਗੇ ਜਿਵੇਂ ਮੈਂ ਇੱਥੇ ਕੰਮ ਕਰ ਰਿਹਾ ਰਿਵਾਈਵ ਰਿਵਾਈਵ ਕਰਨ ਦੇ ਲਈ ਉੱਥੇ ਲੋਕਾਂ ਨੇ ਕੀਤਾ, ਉਹ ਬਸ ਉਹਨਾਂ ਨੇ ਸਾਡੇ ਤੋਂ ਪਹਿਲਾਂ ਕੀਤਾ ਸੀ, ਚਲੋ ਬਾਅਦ ਕਰ ਰਹੇ।
ਪਰ ਇਹਦੇ 'ਚ ਗੱਲ ਇੱਕ ਚੀਜ਼ ਇਹ ਕਹਿ ਸਕਦੇ ਹਾਂ ਵੀ ਜਿਵੇਂ ਤੁਸੀਂ ਦੱਸਿਆ ਵੀ ਉਹਨਾਂ ਦੇਸ਼ਾਂ ਨੇ ਤਾਂ ਸਪੈਸ਼ਲ ਤੌਰ ਤੇ ਇਹਤੇ ਫੋਕਸ ਕਰਿਆ, ਸਾਡੀ ਚੀਜ਼ ਤਾਂ ਜਦੋਂ ਜੁੜੀ ਵੀ ਧਾਰਮਿਕ ਤੌਰ ਤੇ ਹੋਈ ਸੀਗੀ, ਜੇ ਕਿਉਂਕਿ ਸਾਡੇ ਉਰੇ ਧਰਮ ਬਹੁਤ ਉੱਚ ਮੰਨਿਆ ਜਾਂਦਾ, ਧਾਰਮਿਕ ਤੌਰ ਤੇ ਚੀਜ਼ ਜੁੜੀ ਹੋਣ ਦਾ ਮਹੱਤਵ ਵੀ ਜ਼ਿਆਦਾ ਹੁੰਦਾ, ਫਿਰ ਉਹਦੇ ਹਿਸਾਬ ਦੇ ਨਾਲ ਕਿਉਂ ਨਹੀਂ ਲੋਕਾਂ ਨੇ ਜੇ ਦੇਖਿਆ ਜਾਵੇ ਕੋਸ਼ਿਸ਼ਾਂ ਕਰੀਆਂ ਹੈਗੀਆਂ ਵੀ ਇਹਨੂੰ ਇਸ ਚੀਜ਼ ਨੂੰ ਹੋਰ ਪ੍ਰਫੁੱਲਤ ਕਰੀਏ? ਕਿਉਂਕਿ ਅੱਜ ਵੀ ਜੇ ਦੇਖਿਆ ਜਾਵੇ ਤਾਂ ਜਸਵਿੰਦਰਪਾਲ ਹੈਗੇ ਨੇਗੇ, ਪਰ ਬਾਕੀ ਹੋਰ ਜਿਹੜੇ ਲੋਕ ਨੇਗੇ ਇਸ ਚੀਜ਼ ਦੇ ਮਾਹਰ ਹੋ ਸਕਦੇ ਸੀਗੇ ਜਾਂ ਹੈਗੇ ਨੇਗੇ ਤਾਂ ਉਹ ਅੱਗੇ ਛੱਡ ਗਏ, ਇੰਟਰਸਟ ਛੱਡ ਗਏ, ਉਹਨਾਂ ਨੇ ਨਹੀਂ ਲੱਗਦਾ ਵੀ ਇਹ ਚੀਜ਼ ਬਾਕੀਆਂ ਦੇਸ਼ਾਂ ਨਾਲੋਂ ਅੱਜ ਅਸੀਂ ਇਸ ਚੀਜ਼ ਨੂੰ ਪਿੱਛੇ ਹਾਂ। ਸਾਡੇ ਕੋਲ ਬੇਸ ਮਜ਼ਬੂਤ ਹੈ, ਪਰ ਉਹ ਬੇਸ ਦਾ ਸ਼ਾਇਦ ਉਨੀ ਮਜ਼ਬੂਤੀ ਨਾਲ ਅੱਗੇ ਨਹੀਂ ਵਧਿਆ।
ਹੁਣ ਦੇਖੋ ਜੀ, ਧਾਰਮਿਕ ਸੰਸਥਾਵਾਂ ਹੈਗੀਆਂ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਕਿ ਉਹਨਾਂ ਨੇ ਗੱਤਕੇ ਦੇ ਉੱਤੇ ਜਾਂ ਤੀਰਅੰਦਾਜ਼ੀ ਦੇ ਉੱਤੇ ਕੰਮ ਜ਼ਿਆਦਾ ਕਰਨਾ ਹੈ ਕਿ ਉਹਨਾਂ ਨੇ ਲੰਗਰ ਦੇ ਉੱਤੇ ਜ਼ਿਆਦਾ ਕੰਮ ਕਰਨਾ ਹੈ, ਉਹਨਾਂ ਨੇ ਕਿਹੜੇ ਚੀਜ਼ਾਂ ਦੇ ਉੱਤੇ ਕਿਹੜੀ ਪ੍ਰਾਇੋਰਟੀ ਉਹਨਾਂ ਨੇ ਉਹਨੂੰ ਜ਼ਿਆਦਾ ਠੀਕ ਲੱਗਦੀ ਹੈ। ਕਈ ਜਗ੍ਹਾ ਆਪਾਂ ਜਾਂਦੇ ਹਾਂ ਗੁਰਦੁਆਰੇ ਤੇ, ਤੇ ਲੋਕ ਇਹ ਵੀ ਕਹਿ ਦਿੰਦੇ ਉੱਥੇ ਦੀ ਮੈਨੇਜਮੈਂਟ ਕਿ ਭਾਈ ਕੀ ਕਰੋਗੇ ਕਰਕੇ।
ਜਦਕਿ ਦੇਖਿਆ ਜਾਵੇ ਸਾਡੀ ਤਾਂ ਇਹ ਗੁਰੂਆਂ ਨਾਲ ਜੁੜੀ ਹੋਈ ਚੀਜ਼ ਹੈ।
ਬਿਲਕੁਲ, ਇਹ ਗੁਰੂ ਸਾਹਿਬ ਦੀ ਜੁੜੀ ਹੋਈ ਚੀਜ਼ ਹੈ। ਉਹਨਾਂ ਨੇ ਐਗਜ਼ਾਮਪਲਸ ਸੈੱਟ ਕੀਤੇ ਹੈ। ਇਹਨਾਂ ਦੇ ਇਹੀ ਇਹ ਵਿੱਦਿਆ ਕਰਕੇ ਕਈ ਜਿਹੜੇ ਅਸੀਂ ਅੱਜ ਅਸੀਂ ਖੜ੍ਹੇ ਹੈ ਨਾ, ਇਹ ਇਸ ਵਿੱਦਿਆ ਕਰਕੇ ਹੀ ਖੜ੍ਹੇ ਹਾਂ, ਕਿਉਂਕਿ ਗੁਰੂ ਸਾਹਿਬ ਨੇ ਜਿਹੜੀ ਐਗਜ਼ਾਮਪਲਸ ਸੈੱਟ ਕੀਤੇ ਸੀ ਨਾ ਦੂਰੀ ਦੇ, ਨਿਸ਼ਾਨੇਬਾਜ਼ੀਆਂ ਦੇ, ਉਹ ਉਹ ਉਹਦੇ ਬਾਅਦ ਕੋਈ ਸੈੱਟ ਨਹੀਂ ਕਰ ਸਕਿਆ। ਸਾਡੇ ਬੰਦਾ ਬੰਦਾ ਬਹਾਦਰ ਜੀ ਸੀਗੇ, ਉਹ ਬੜੇ ਜ਼ਬਰਦਸਤ ਤੀਰਅੰਦਾਜ਼ ਸੀਗੇ।
ਮਹਾਰਾਜਾ ਰਣਜੀਤ ਸਿੰਘ ਬਹੁਤ ਵਧੀਆ ਤੀਰਅੰਦਾਜ਼ ਸੀਗੇ।
ਹੂੰ
ਹੁਣ ਸਾਡੇ ਕੋਲ ਤਾਂ ਲਾਈਵ, ਸਾਡੇ ਲਾਈਵ ਐਗਜ਼ਾਮਪਲ ਸਾਡੇ ਵਿਰਸੇ ਵਿੱਚੋਂ ਨਿਕਲੇ ਹੋਏ ਆ। ਜੇ ਅਸੀਂ ਉਹਨੂੰ ਨਹੀਂ ਫੋਲੋ ਕਰਨਾ ਚਾਹੁੰਦੇ, ਕਿਸੇ ਹੋਰ ਜਾਣਾ ਚਾਹੁੰਦੇ ਹਾਂ, ਤਾਂ ਫਿਰ ਇਹਦੇ ਲਈ ਤਾਂ ਸਾਡੇ ਸਮਾਜ ਨੂੰ, ਸਾਡੇ ਸਿੱਖ ਪੰਥ ਨੂੰ ਦੇਖਣਾ ਚਾਹੀਦਾ।
ਹੂੰ ਹੂੰ। ਇਹਦੇ 'ਚ ਅ, ਜੇ ਅ, ਦੇਖੀਏ ਅੱਜ ਦੀ ਘੜੀ ਜਦੋਂ ਦੇਖਦੇ ਹਾਂ, ਜਿਵੇਂ ਤੁਸੀਂ ਤਿਆਰ ਉਰੇ ਅ, ਕਰਦੇ ਹੋ, ਪ੍ਰੈਕਟਿਸ ਕਰਦੇ ਹੋ, ਦੇਖ ਕੇ ਵੀ ਲੋਕ ਆ ਜਾਂਦੇ ਹੋਣੇ ਵੀ ਸਰਦਾਰ ਸਾਹਿਬ ਲੱਗੇ ਹੋਏ ਨੇ। ਇੰਟਰਸਟ ਚਲੋ ਉਹੀ ਗੱਲ ਤੁਹਾਡੇ ਵਾਲੀ ਜਾਂਦੀ ਹੈ ਵੀ ਰਿਪੀਟ ਤਾਂ ਕੋਈ ਨਾ ਕਰੇ, ਪਰ ਇਹ ਤਾਂ ਹੈ ਵੀ ਕੇਰਾਂ ਤਾਂ ਉਹਨਾਂ ਨੂੰ ਲੱਗਦਾ ਵੀ ਹਾਂ ਪ- ਸਰਦਾਰ ਜੀ ਕਰ ਰਹੇ ਨੇ।
ਦੇਖੋ, ਬਿਲਕੁਲ ਇਹ ਤਾਂ ਹੈ। ਮੈਂ ਬਿਲਕੁਲ ਖੁੱਲੇ ਵਿੱਚ ਇੱਥੇ ਮੈਂ ਦੇਖਦਾ ਤਾਂ ਕਿ ਜੋ ਦਿਖਦਾ ਹੈ ਨਾ, ਉਹਨੂੰ ਫਿਰ ਦੇਖ ਕੇ ਲੋਕ ਉਹਦੇ ਪ੍ਰਤੀ ਅਟਰੈਕਟ ਹੁੰਦੇ, ਆਕਰਸ਼ਿਤ ਹੁੰਦੇ ਆ।
ਹੂੰ ਅਟਰੈਕਟ ਹੁੰਦੇ ਨੇ। ਹੂੰ
ਤਾਂ ਠੀਕ ਹੈ, ਜੇ ਨਾਲ ਜੇ ਕਿਸੇ ਦਾ ਇੰਟਰਸਟ ਮੇਰੇ ਕਰਕੇ ਜਾਗ ਜਾਏ, ਕੋਈ ਇਸ ਦੇ ਵਿੱਚ ਇੰਸਪਾਇਰ ਹੋ ਜਾਏ, ਤਾਂ ਮੈਨੂੰ ਇਸ ਤੋਂ ਵਧੀਆ ਹੋਰ ਖੁਸ਼ੀ ਦੀ ਗੱਲ ਕੀ ਹੋਏਗੀ ਕਿ ਮੈਂ ਕਿਸੇ ਦੇ ਕਿਸੇ ਨੂੰ ਇੰਸਪਾਇਰ ਕਰਨ ਜੋਗਾ ਤਾਂ ਹੋਇਆ ਮੈਂ।
ਹੂੰ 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 ਚਲੋ ਇਹਦੇ 'ਚ ਅ, ਵੈਸੇ ਕੀ ਅੱਗੇ ਨੂੰ ਟੀਚਾ ਕੀ ਲੈ ਕੇ ਚੱਲੇ ਹੋ ਅ, ਜਸਵਿੰਦਰ ਜੀ ਤੁਸੀਂ?
ਅਸੀਂ ਅਸੀਂ ਇਸ traditional archery ਹੈ ਜਿਹੜਾ ਨਾ ਧਨੁਰਵੇਦ ਦੇ ਉੱਤੇ ਆਧਾਰਿਤ ਹੈ, ਜਿਹੜੀ ਸਾਡੇ ਦੇਸ਼ ਦੀ ਹੈਗੀ ਹੈ, ਇਸ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ।
ਹੂੰ ਹੂੰ ਹੂੰ
ਇੰਡੀਆ ਦੇ ਵਿੱਚ, ਬਾਕੀ ਕਈ ਜਗ੍ਹਾ ਦੇ ਵਿੱਚ ਇਸ ਨੂੰ ਲੈ ਕੇ ਜਾ ਰਹੇ ਹਾਂ।
ਹੂੰ
ਇਹਦੇ ਲਈ ਅਸੀਂ ਇੱਕ ਸੰਸਥਾ ਆਪਣਾ ਐਸੋਸੀਏਸ਼ਨ ਰਜਿਸਟਰ ਕਰਾਈ ਹੈ, ਜਿਹਦਾ ਨਾਮ ਇੰਡੋ ਵੈਦਿਕ traditional archery ਐਸੋਸੀਏਸ਼ਨ ਹੈ।
ਹੂੰ
ਉਹਦੇ ਵਿੱਚ ਮੇਰੇ ਕੋਲ ਜਿਹੜੇ ਮੇਰੇ ਮੈਂਬਰ ਹੈਗੇ ਆ, ਲੇਹ ਇੰਡੀਆ ਦੇ ਅਲੱਗ-ਅਲੱਗ ਜਗ੍ਹਾ ਤੋਂ ਹੈ, ਲੇਹ ਲੱਦਾਖ ਤੋਂ ਹੈ, ਚੇਨਈ ਤੋਂ ਹੈਗੇ ਨੇ, ਬਾਕੀ ਕੇਰਲਾ ਤੋਂ ਹੈ, ਮਨੀਪੁਰ ਤੋਂ ਹੈ, ਬਿਹਾਰ ਤੋਂ ਹੈ, ਫਰੀਦ ਫਰੀਦਾਬਾਦ ਤੋਂ, ਇੱਧਰੋਂ ਹਰਿਆਣਾ ਤੋਂ ਹੈਗੇ ਨੇ, ਠੀਕ ਹੈ।
ਹੂੰ ਹੂੰ
ਅਤੇ ਅਲੱਗ-ਅਲੱਗ ਜਗ੍ਹਾ ਤੋਂ ਹੈਗੇ ਆ ਜਿਹੜੇ ਲਾਈਕ ਮਾਈਂਡਡ ਹੈਗੇ ਆ, ਜਿਹੜੇ ਕੁਛ ਮੇਰੇ ਤੋਂ ਇੰਸਪਾਇਰਡ ਹੋਏ ਹੈ ਜਾਂ ਕੁਛ ਜਿਨ੍ਹਾਂ ਦੇ ਅੰਦਰ ਲਲਕ ਸੀਗੀ ਇਹ ਸਿੱਖਣ ਦੀ, ਉਹ ਮੇਰੇ ਕੋਲੋਂ ਸਿੱਖਦੇ ਵੀ ਰਹਿੰਦੇ ਹੈ।
ਹੂੰ
ਮੇਰੇ ਕੋਲੋਂ ਬੱਚਿਆਂ ਨੇ ਈਵਨ ਆਸਟ੍ਰੇਲੀਆ, ਮਲੇਸ਼ੀਆ ਦੇ ਵਿੱਚ ਮੇਰੇ ਕੋਲੋਂ ਔਨਲਾਈਨ ਵੀ ਉਹਨਾਂ ਨੇ ਕਲਾਸਿਸ ਲਿੱਤੀਆਂ ਬੱਚਿਆਂ ਨੇ।
ਹੂੰ ਹੂੰ
ਉਹਨਾਂ ਨੇ ਉਹਦੇ ਬਾਅਦ ਮਾਡਰਨ archery ਜਾ ਕੇ ਕਮਾਲ ਕੀਤਾ, ਗੋਲਡ ਮੈਡਲਿਸਟ ਰਹੇ ਹੈ। ਇਸ ਕਰਕੇ ਕੋਈ ਉਹਦੇ ਵਿੱਚ ਕੋਈ ਇਹ ਐਸਾ ਨਹੀਂ ਹੈ ਕਿ ਲੋਕ ਨਹੀਂ ਕਰਨਾ ਚਾਹੁੰਦੇ। ਜੇ ਉਹਨਾਂ ਨੂੰ ਸਹੀ ਜਗ੍ਹਾ ਮਿਲ ਜਾਏ, ਠੀਕ ਜਗ੍ਹਾ ਮਿਲ ਜਾਏ, ਸਿੱਖਣ ਨੂੰ ਮਿਲ ਜਾਏ, ਟਾਈਮ ਉਹਨਾਂ ਦੇ ਕੋਲ ਡਿਟਰਮੀਨੇਸ਼ਨ ਹੋਏਗੀ, ਤਾਂ ਸਭ ਕੁਝ ਹੋਏਗਾ।
ਹੂੰ। ਬਿਲਕੁਲ, ਬਹੁਤ ਬਹੁਤ ਧੰਨਵਾਦ ਅ, ਅ, ਜਸਵਿੰਦਰਪਾਲ ਜੀ ਹੋਰਾਂ ਨਾਲ ਗੱਲ ਕਰਨ ਦਾ ਖੈਰ ਮਕਸਦ ਇਹੀ ਸੀਗਾ ਕਿਉਂਕਿ ਇਹ ਚੀਜ਼ਾਂ ਅ, ਪਹੁੰਚਣੀਆਂ ਚਾਹੀਦੀਆਂ ਨੇ। ਜਦੋਂ ਗੱਲ ਅਸੀਂ ਅ, ਧਰਮ ਤੇ ਜਾਂ ਗੁਰੂਆਂ ਤੇ ਜ਼ੋਰ ਇਸ ਲਈ ਵੀ ਜ਼ਿਆਦਾ ਦਿੰਦੇ ਹਾਂ ਵੀ ਇਹ ਠੀਕ ਹੈ ਕਿ ਜਿਵੇਂ ਇਹਨਾਂ ਨੇ ਦੱਸਿਆ ਵੀ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਉਹਨਾਂ ਦੇ ਕੋਲ ਵੀ ਹੈਗੀ ਹੈ ਇਹ ਚੀਜ਼, ਪਰ ਉਹਦੇ 'ਚ ਇਹ ਹੈ ਵੀ ਉਹਨਾਂ ਨੇ ਤਾਂ ਆਪਦੇ ਇੱਕ ਵਿਰਸੇ ਦੇ ਤੌਰ ਦੇ ਉੱਤੇ ਪ੍ਰਫੁੱਲਤ ਕਰਨ ਵਾਸਤੇ ਉਹਨੂੰ ਅੱਗੇ ਵਧਾਇਆ, ਪਰ ਸਾਡੇ ਜਦੋਂ ਉਰੇ ਅ, ਧਾਰਮਿਕ ਤੌਰ ਦੇ ਉੱਤੇ ਤੇ ਗੁਰੂਆਂ ਦੇ ਨਾਲ ਜੋੜ ਕੇ ਦੇਖਦੇ ਹਾਂ, ਫਿਰ ਵੀ ਅਸੀਂ ਉਸ ਚੀਜ਼ ਨੂੰ ਭੁੱਲ ਰਹੇ ਹਾਂ। ਤਾਂ ਇਸ ਚੀਜ਼ ਨੂੰ ਸਮਝਣ ਦੀ ਲੋੜ ਆ ਵੀ ਸਮੇਂ ਦਰ ਸਮੇਂ ਇਹ ਉਹ ਚੀਜ਼ਾਂ ਨੇ ਜਿਹੜੀਆਂ ਸ਼ਾਇਦ ਜੇਕਰ ਇਹਨਾਂ ਨੂੰ ਨਾ ਸਾਂਭਿਆ ਗਿਆ ਤਾਂ ਆਉਂਦੇ ਸਮੇਂ ਦੇ ਦੌਰਾਨ ਤਾਂ ਇਹਨਾਂ ਦੇ ਜ਼ਿਕਰ ਰਹਿ ਜਾਇਆ ਕਰਨਗੇ ਤੇ ਉਹਦੇ ਰੈਫਰੈਂਸ ਦੇਣ ਵਾਸਤੇ ਸਾਡੇ ਕੋਲ ਕੋਈ ਚੀਜ਼ਾਂ ਨਹੀਂ ਹੋਣੀਆਂ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਖਬੀਰ ਸਿੰਘ, Rozana Spokesman ਟੀਵੀ, ਚੰਡੀਗੜ੍ਹ।